ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ sakhi ਹੈ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਗਊਆਂ ਚਰਾਉਣ ਗਏ ਤਾਂ ਕੀ ਹੋਇਆ। sakhi ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡਾ ਅੱਜ ਦਾ ਸਵਾਲ ਹੈ ਕਿ ਰਾਤ ਨੂੰ ਸੌਣ ਸਮੇਂ ਕਿਸ ਬਾਣੀ ਦਾ ਜਾਪ ਕੀਤਾ ਜਾਂਦਾ ਹੈ? ਰਾਤ ਨੂੰ ਸੌਂਦੇ ਸਮੇਂ ਕਿਸ ਬਾਣੀ ਦਾ ਜਾਪ ਕੀਤਾ ਜਾਂਦਾ ਹੈ? ਜਗਤ ਸੁਧਾਰ ਤੇ ਈਸ਼ਵਰ ਭਗਤੀ ਬਿਨਾਂ ਤੜਪ ਰਹੀਆਂ ਰੂਹਾਂ ਨੂੰ ਸ਼ਾਂਤ ਕਰਨ ਵਾਸਤੇ ਅਕਾਲ ਪੁਰਖ ਨੇ ਗੁਰੂ ਨਾਨਕ ਜੀ ਨੂੰ ਸੰਸਾਰ ਵਿੱਚ ਭੇਜਿਆ ਸੀ। ਗੁਰੂ ਜੀ ਨੇ ਕਿਸੇ ਦੁਨਿਆਵੀ ਧੰਦਿਆਂ ਵੱਲ ਕੋਈ ਧਿਆਨ ਨਾ ਦਿੰਦੇ, ਸਤ ਕਰਤਾਰ ਜਪਦੇ ਹੋਏ ਅਲਮਸਤ ਫਿਰਦੇ ਤੇ ਬੈਠੇ ਰਹਿੰਦੇ, ਕਿਸੇ ਨਾਲ ਵਾਧੂ ਗੱਲਬਾਤ ਨਾ ਕਰਦੇ। ਉਹਨਾਂ ਦਾ ਉਦਾਸ ਚਿਹਰਾ ਦੇਖ ਕੇ ਮਹਿਤਾ ਕਾਲੂ ਬਹੁਤ ਘਬਰਾਉਂਦੇ ਤੇ ਚਿੰਤਾਵਾਨ ਹੁੰਦੇ ਕਿ ਬਾਲਕ ਪੜ੍ਹਨ ਵੀ ਨਹੀਂ ਜਾਂਦਾ, ਸਾਧੂਆਂ ਦੀ ਸੰਗਤ ਵਿੱਚ ਰਹਿੰਦਾ ਹੈ, ਇਹ ਵੱਡਾ ਹੋ ਕੇ ਕੀ ਕਰੇਗਾ? ਮਹਿਤਾ ਕਾਲੂ ਜੀ ਨੂੰ ਇਹੀ ਚਿੰਤਾ ਸਤਾਉਂਦੀ ਰਹਿੰਦੀ ਸੀ। ਦੁਨਿਆਵੀ ਧੰਦਿਆਂ ਨਾਲ ਜੋੜਨ ਬਦਲੇ ਕਾਲੂ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਗਊਆਂ ਦਾ ਛੇੜੂ ਬਣਾ ਦਿੱਤਾ। ਗਊਆਂ ਤੇ ਮੱਝਾਂ ਖੋਲ੍ਹ ਕੇ ਅੱਗੇ ਲਾਈਆਂ ਤੇ ਆਖਿਆ, ਜਾ ਪੁੱਤਰ, ਖੁੱਲ੍ਹੀ ਜੂਹ ਵਿੱਚ ਚਾਰ ਕੇ ਲਿਆ। ਹੱਥ ਵਿੱਚ ਸੋਟੀ ਫੜ ਕੇ ਜਗਤ ਵਿੱਚ ਇੰਜ ਗਊਆਂ ਪਿੱਛੇ ਤੁਰ ਪਏ ਜਿਵੇਂ ਕਦੀ ਕ੍ਰਿਸ਼ਨ ਜੀ ਗੋਕੁਲ ਵਿੱਚ ਗਊਆਂ ਚਾਰਨ ਜਾਇਆ ਕਰਦੇ ਸਨ। ਹਰੇ ਘਾਹ ਵਾਲੀ ਜੂਹ ਵਿੱਚ ਗਊਆਂ ਲੈ ਗਏ। ਗਊਆਂ ਨੂੰ ਖੁੱਲ੍ਹੀਆਂ ਚਾਰਨ ਵਾਸਤੇ ਛੱਡ ਕੇ ਆਪ ਇੱਕ ਵਣ ਦੇ ਹੇਠ ਬੈਠ ਗਏ। ਵਣ ਦੀ ਠੰਡੀ ਛਾਂ ਸੀ। ਉੱਥੇ ਬੈਠਿਆਂ ਬੈਠਿਆਂ ਕਰਤਾਰ ਦੇ ਨਾਲ ਲਿਵ ਜੁੜ ਗਈ। ਗਊਆਂ ਭੁੱਲ ਗਈਆਂ ਜਿਸ ਅਕਾਲ ਪੁਰਖ ਕੋਲੋਂ ਆਏ ਸਨ, ਉਸ ਦੇ ਚਰਨਾਂ ਵਿੱਚ ਸੂਰਤ ਨੂੰ ਜਾ ਰੱਖਿਆ। ਅੰਤਰ ਧਿਆਨ ਹੋਇਆਂ ਗੁਰੂ ਨੂੰ ਤ੍ਰਿਕਾਲਾਂ ਪੈ ਗਈਆਂ। ਜੇਕਰ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਸ ਜੂਹ ਵਿੱਚ ਗਊਆਂ ਖੜ੍ਹੀਆਂ ਸਨ, ਉਸ ਦੇ ਲਾਗੇ ਜੱਟ ਦੇ ਕਣਕ ਦੇ ਖੇਤ ਸਨ। ਕਣਕ ਦਾ ਖੇਤ ਹਰਿਆ ਸੀ। ਹਰਿਆਵਲ ਦੇਖ ਕੇ ਗਊਆਂ ਉਸ ਖੇਤ ਵਿੱਚ ਜਾ ਪਈਆਂ।
ਰੱਜ ਕੇ ਉੱਥੇ ਹੀ ਬੈਠੀਆਂ ਰਹੀਆਂ। ਖੇਤ ਵਾਲਾ ਆਇਆ, ਖੇਤ ਉੱਜੜਿਆ ਦੇਖ ਕੇ ਬਹੁਤ ਹੈਰਾਨ ਤੇ ਕ੍ਰੋਧਵਾਨ ਹੋਇਆ। ਗਊਆਂ ਖੇਤ ਵਿੱਚੋਂ ਬਾਹਰ ਕੱਢ ਦਿੱਤੀਆਂ। ਇੰਨੇ ਨੂੰ ਗੁਰੂ ਜੀ ਦੀ ਸਮਾਧੀ ਖੁੱਲ੍ਹੀ ਤੇ ਗਊਆਂ ਦਾ ਖਿਆਲ ਕੀਤਾ। ਉਹਨਾਂ ਨੂੰ ਖੇਤ ਵਾਲਾ ਹਿੱਕੀ ਆਉਂਦਾ ਸੀ। ਖੇਤ ਵਾਲੇ ਜੱਟ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉੱਤੇ ਬਹੁਤ ਹੀ ਗੁੱਸਾ ਆਇਆ। ਖੇਤ ਵਾਲੇ ਜੱਟ ਨੇ ਪਟਵਾਰੀ ਦਾ ਲੜਕਾ ਸਮਝ ਕੇ ਗੁਰੂ ਜੀ ਨੂੰ ਕੁਝ ਨਾ ਆਖਿਆ, ਪਰ ਪਿੰਡ ਦੇ ਮਾਲਕ ਰਾਏ ਬੁਲਾਰ ਅੱਗੇ ਜਾ ਪਿੱਟਿਆ। ਜੀ, ਆਪ ਦੇ ਪਟਵਾਰੀ ਦੇ ਲੜਕੇ ਨੇ ਮੇਰੇ ਕਣਕ ਦੇ ਖੇਤ ਨੂੰ ਚਰਾ ਦਿੱਤਾ ਹੈ। ਮੈਂ ਆਪ ਜਾ ਕੇ ਖੇਤ ਵਿੱਚੋਂ ਗਊਆਂ ਕੱਢੀਆਂ ਹਨ। ਖੇਤ ਮੇਰਾ ਉੱਜੜ ਗਿਆ ਹੈ, ਚੱਲ ਕੇ ਦੇਖ ਲਵੋ। ਉਸ ਵੇਲੇ ਰਾਏ ਬੁਲਾਰ ਨੇ ਖੇਤਾਂ ਵੱਲ ਤੁਰਨ ਫਿਰਨ ਜਾਣਾ ਸੀ। ਖੇਤ ਵਾਲੇ ਦੇ ਕਹਿਣ ਤੇ ਉਹ ਉੱਧਰੇ ਹੀ ਤੁਰ ਪਿਆ। ਕਾਲੂ ਜੀ ਨੂੰ ਵੀ ਨਾਲ ਚੱਲਣ ਵਾਸਤੇ ਆਖਿਆ। ਜਦੋਂ ਸਾਰੇ ਖੇਤ ਵਿੱਚ ਪੁੱਜੇ ਤਾਂ ਕੀ ਦੇਖਦੇ ਹਨ ਕਿ ਕਣਕ ਦਾ ਖੇਤ ਲਹਿ ਲਹਿ ਕਰਦਾ ਖਲੋਤਾ ਹੈ, ਕਿਤੇ ਕਣਕ ਦੀ ਨਾਲੀ ਨਹੀਂ ਟੁੱਟੀ। ਤੇ ਕਿਸੇ ਗਊਆਂ ਦੇ ਪੈਰਾਂ ਦੇ ਨਿਸ਼ਾਨ ਨਹੀਂ ਦਿਸਦੇ ਹਨ। ਖੇਤ ਵਾਲਾ ਜੱਟ ਸ਼ਰਮਿੰਦਾ ਹੋ ਗਿਆ। ਉਸਨੇ ਹੱਥ ਜੋੜ ਕੇ ਆਖਿਆ, ਮਾਲਕ, ਪਤਾ ਨਹੀਂ ਕੀ ਭਾਣਾ ਵਰਤ ਗਿਆ ਹੈ। ਅਜੇ ਹੁਣੇ ਹੀ ਗਊਆਂ ਖੇਤ ਵਿੱਚੋਂ ਕੱਢ ਕੇ ਗਿਆ ਹਾਂ ਤਾਂ ਖੇਤ ਸਾਰਾ ਉੱਜੜਿਆ ਹੋਇਆ ਸੀ। ਹੁਣ ਤਾਂ ਭਾਈ ਇੱਕ ਤੀਲਾ ਨਹੀਂ ਟੁੱਟਿਆ ਦਿਸਦਾ, ਨਾ ਕਿਸੇ ਪਸ਼ੂ ਦੇ ਨਿਸ਼ਾਨ ਨੇ। ਐਵੇਂ ਝੂਠਾ ਉਲਾਮਾ ਦੇਣਾ ਠੀਕ ਨਹੀਂ। ਰਾਏ ਬੁਲਾਰ ਆਖਿਆ, ਅੰਨਦਾਤਾ ਬਖ਼ਸ਼ੋ, ਮੈਂ ਸੱਚਾ ਜ਼ਰੂਰ ਹਾਂ, ਪਰ ਹੁਣ ਝੂਠਾ ਹਾਂ। ਪਰ ਇੰਜ ਜਾਪਦਾ ਹੈ ਕਿ ਮਹਿਤਾ ਕਾਲੂ ਜੀ ਦਾ ਪੁੱਤਰ ਕੋਈ ਕਰਾਮਾਤੀ ਜੀਵ ਹੈ। ਇਹ ਕੌਤਕ ਖ਼ੁਦਾ ਨੇ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।